ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਚਿੱਬੜਾਂ ਦੀ ਚਟਨੀ। ਇਹ ਆਪਾਂ ਚਿੱਬੜ ਲਏ ਨੇ, ਛਿੱਲ ਲਏ ਨੇ ਚਿੱਬੜ, ਛਿੱਲ ਕੇ ਆਪਾਂ ਵਾਸ਼ ਕਰ ਲਏ ਨੇ ਚੰਗੀ ਤਰ੍ਹਾਂ, ਪਾਣੀ ਸੁਕਾ ਲਿਆ ਹੈਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਛ ਹਰੀਆਂ ਮਿਰਚਾਂ, ਕੁਛ ਪਿਆਜ਼ ਅਤੇ ਅਦਰਕ ਕੱਟ ਲਿਆ ਹੈਗਾ। ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਅਤੇ ਹਰੀਆਂ ਮਿਰਚਾਂ ਪਾ ਕੇ ਚਟਨੀ ਜਿਹੜੀ ਚਿੱਬੜਾਂ ਦੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਆਪਾਂ ਨੇ ਪਾਇਆ ਨਮਕ, ਥੋੜ੍ਹੀ ਜਿਹੀ ਪਾਈ ਆਪਾਂ ਨੇ ਰੈੱਡ ਮਿਰਚ। ਆਪਾਂ ਇਹ ਕੁੰਡੇ ਸੋਟੇ 'ਚ ਹੀ ਬਣਾਵਾਂਗੇ ਜੀ। ਕੁੰਡੇ ਸੋਟੇ 'ਚ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ, ਜੋ ਕਿ ਇਹਦੇ ਬੀਜ ਹੁੰਦੇ ਨੇ ਸਾਰੇ ਕੁੰਡੇ ਸੋਟੇ 'ਚ ਵਧੀਆ ਬੀਜ ਪੀਸੇ ਜਾਂਦੇ ਨੇ, ਜਿਹੜੇ ਗ੍ਰਾਈਂਡਰ 'ਚ ਇਹਦਾ ਟੇਸਟ ਨਹੀਂ ਬਣਦਾ ਉਨਾ ਜ਼ਿਆਦਾ। ਦੱਸਿਓ ਜੀ ਕੌਣ ਕੌਣ ਬਣਾਉਂਦਾ ਚਿੱਬੜਾਂ ਦੀ ਚਟਨੀ, ਕਿੱਥੇ ਕਿੱਥੇ ਬਣਾਈ ਜਾਂਦੀ ਹੈ, ਕਿੰਨਾ ਕਿੰਨਾ ਨੂੰ ਪਤਾ ਚਿੱਬੜਾਂ ਬਾਰੇ। ਆਪਾਂ ਤਾਂ ਬਹੁਤ ਜ਼ਿਆਦਾ ਚਿੱਬੜਾਂ ਦੀ ਚਟਨੀ, ਵੈਸੇ ਹੁਣ ਤਾਂ ਘੱਟ ਗਈ ਹੈਗੀ, ਪਹਿਲਾਂ ਤਾਂ ਨੋਰਮਲ ਖੇਤਾਂ 'ਚ ਚਿੱਬੜ ਬਹੁਤ ਮਿਲ ਜਾਂਦੇ ਹੁੰਦੇ ਸੀ, ਹੁਣ ਤਾਂ ਬਾਜ਼ਾਰਾਂ ਤੋਂ ਲੈ ਕੇ ਆਉਣੇ ਪੈਂਦੇ ਨੇਗੇ। ਧੰਨਵਾਦ ਹੈ ਜੀ ਸਾਰਿਆਂ ਦਾ ਆਪਣੀ ਸਪੋਰਟ ਕਰਨ ਲਈ, ਚੈਨਲ 'ਤੇ ਆਉਣ ਲਈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਕੁਛ ਟਾਈਮ ਸਾਨੂੰ ਦੇ ਕੇ ਸਾਡੀ ਸਪੋਰਟ ਕਰ ਰਹੇ ਨੇਗੇ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਹੋਰ ਵੀ ਅੱਗੇ ਜ਼ਿਆਦਾ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੋ ਆਪਣੇ ਚੈਨਲ 'ਤੇ ਨਿਊ ਭੈਣ ਭਰਾ ਆ ਰਹੇ ਨੇ, ਪਲੀਜ਼ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਲੋ ਜੀ, ਆਪਾਂ ਨੇ ਚਿੱਬੜਾਂ ਦੀ ਚਟਨੀ ਹੈ ਜਿਹੜੀ ਕੁੰਡੇ ਸੋਟੇ 'ਚ ਬਣਾਉਣੀ ਸ਼ੁਰੂ ਕਰਤੀ। ਅਤੇ ਟਾਈਮ ਤਾਂ ਥੋੜ੍ਹਾ ਜਿਹਾ ਲੱਗਦਾ ਜੀ, ਪਰ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਚਟਨੀ ਤਾਂ ਇਹ ਸਬਜ਼ੀ ਨੂੰ ਵੀ ਮਾਤ ਪਾਉਂਦੀ ਹੈ। ਅੱਜ ਦੇ ਦਿਨਾਂ ਵਿੱਚ ਆਹ ਦਿਨਾਂ 'ਚ ਆ ਕੇ ਸਬਜ਼ੀ ਤੋਂ ਮਨ ਅੱਕ ਜਾਂਦਾ, ਕੋਈ ਵੀ ਸਬਜ਼ੀ ਨੂੰ ਦਿਲ ਨਹੀਂ ਕਰਦਾ। ਇਸ ਤਰ੍ਹਾਂ ਚਟਨੀ ਬਣਾ ਕੇ ਖਾਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਦੇਖੋ ਜੀ, ਆਪਣੀ ਚਟਨੀ ਕਿੰਨੀ ਸੋਹਣੀ ਬਣੀ ਹੈਗੀ। ਲਓ ਜੀ, ਬਣ ਕੇ ਰੈਡੀ ਹੈ ਚਟਨੀ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ ਸਰ੍ਹੋਂ ਦੇ ਤੇਲ ਵਿੱਚ। ਸਰ੍ਹੋਂ ਦਾ ਤੇਲ ਪਾ ਲਿਆ ਆਪਾਂ ਕੜਾਹੀ ਵਿੱਚ, ਗਰਮ ਕਰਕੇ ਰੱਖ ਦਿੱਤੇ ਕੜਾਹੀ, ਉਸ ਤੋਂ ਬਾਅਦ ਤੇਲ ਪਾ ਲਿਆ। ਫਰਾਈ ਕਰਕੇ ਇਹਨੂੰ ਆਪਾਂ ਮੱਖਣ ਨਾਲ ਵੀ ਖਾ ਸਕਦੇ ਹਾਂ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਲਓ ਜੀ, ਲਓ ਜੀ, ਹੋ ਗਈ ਆਪਣੀ ਚਟਨੀ ਫਰਾਈ। ਸਰ੍ਹੋਂ ਦੇ ਤੇਲ 'ਚ ਤਾਂ ਇਹ ਬਹੁਤ ਜ਼ਿਆਦਾ ਹੀ ਟੇਸਟੀ ਬਣਦੀ ਹੈਗੀ।
ਦੇਖੋ ਜੀ, ਇਸ ਤਰ੍ਹਾਂ ਬਣ ਕੇ ਰੈਡੀ ਹੈ। ਆ ਜਾਓ ਜੀ, ਜਿਹਨੇ ਜਿਹਨੇ ਚਿੱਬੜਾਂ ਦੀ ਚਟਨੀ ਖਾਣੀ ਹੈ। ਇੱਕ ਵੀ ਬੀਜ ਨਹੀਂ ਦਿਸੂਗਾ ਆਪਣੀ ਚਟਨੀ ਦੇ ਵਿੱਚ। ਆਪਾਂ ਨੇ ਬਹੁਤ ਮਿਹਨਤ ਲਾ ਕੇ ਬਣਾਈ ਹੈਗੀ। ਲਓ ਜੀ, ਉਸ ਤੋਂ ਬਾਅਦ ਆਪਾਂ ਰੈਡੀ ਕਰ ਲਈ ਹੈ ਦਹੀਂ, ਰਾਇਤਾ ਪਾਇਆ ਹੋਇਆ ਆਪਣੇ ਕੋਲ। ਆਪਾਂ ਕੱਦੂ ਦਾ ਰਾਇਤਾ ਪਾਇਆ ਸੀ ਦਹੀਂ ਵਿੱਚ, ਚਟਨੀ ਨਾਲ ਪਰੌਂਠੇ ਨੇ। ਇਸ ਤਰ੍ਹਾਂ ਖਾ ਕੇ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। Thank you ਜੀ ਸਾਰਿਆਂ ਦਾ।